ਗਰਮੀ ਵੀ ਆਉਣ ਵਾਲੀ ਹੈ, ਇਹਨੇ 20 ਤੋਂ ਪਲੱਸ ਚੱਲੀ ਜਾਣਾ, 20 ਲੀਟਰ ਦਾ ਨਾਰਮਲ ਚੁਆਈ ਜਾਓ।
ਮੇਰੇ ਹਿਸਾਬ ਨਾਲ ਨਹੀਂ, ਸਾਰੇ ਦੇ ਹਿਸਾਬ ਨਾਲ ਗਰਮੀ ਆਉਣ ਵਾਲੀ ਹੈ।
ਤੁਸੀਂ ਰੋਜ਼ ਸੰਧੂ ਸਾਹਿਬ, ਤਜਰਬਾ ਤੁਹਾਡਾ ਜ਼ਿਆਦਾ ਹੋ ਗਿਆ। ਝੂੜ ਪਾਉਣਾ ਇਸ ਤਰ੍ਹਾਂ ਹੀ ਕੁਝ ਹੋਈ ਜਾਵੇ ਇੱਧਰ।
ਠੀਕ ਹੈ ਜੀ।
ਹਾਂ ਵੇਖ ਲਓ ਜੀ। ਸਾਰੇ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਭਰਾ, ਵੱਡੇ ਸਭਰਾ ਪਿੰਡ ਅੱਜ ਆਪਣੀ ਵਿਜ਼ਿਟ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਡੇਅਰੀ ਫਾਰਮ ਤੇ ਆਇਆ ਵੀਰ ਸਾਹਿਬ ਸਿੰਘ ਹੋਣਾਂ ਦੇ ਕੋਲ, ਡਾਕਟਰ ਸਾਹਿਬ ਸਿੰਘ ਹੋਣਾਂ ਦੇ ਕੋਲ। ਸੋ ਕਿਸੇ ਭਰਾ ਨੇ ਦੋਸਤੋ ਪਸ਼ੂ ਵੇਚਣਾ, ਕਿਸੇ ਨੇ ਖਰੀਦਣਾ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਠੀਕ ਹੈ ਜੀ। ਵੱਡੀ ਗਿਣਤੀ ਦੇ ਵਿੱਚ 8 10 8 10 ਨਗ ਜਿਹੜੇ ਆ ਉਹ ਮੌਜੂਦ ਹੁੰਦੇ ਆ ਇਸ ਫਾਰਮ ਤੇ। ਅੱਜ ਜ਼ਿਆਦਾਤਰ ਆਪਾਂ ਜਿਹੜੀਆਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ ਜਰਸੀ ਬਰੀਡ ਦੇ ਵਿੱਚ ਆ। ਸੋ ਕਾਫੀ ਵੀਰ ਪਿਛਲੇ ਦਿਨੀ ਤੋਂ ਡਿਮਾਂਡ ਕਰਦੇ ਆ ਰਹੇ ਆ ਵੀ ਜਰਸੀ ਬਰੀਡ ਦੇ ਵਿੱਚ ਵਹਿੜਾਂ ਚਾਹੀਦੀਆਂ ਨੇ। ਤਕਰੀਬਨ ਕੋਈ 8 10 10 ਲੀਟਰ ਤੋਂ ਸਟਾਰਟ ਹੋ ਕੇ ਤੇ 15 18 18 ਲੀਟਰ, 20 ਲੀਟਰ, 22 ਲੀਟਰ ਤੱਕ ਜਿਹੜੀ ਵਹਿੜ ਅੱਜ ਇਸ ਕਿੱਲੇ ਦੇ ਉੱਪਰ ਮੌਜੂਦ।
22 ਲੀਟਰ ਤੱਕ।
ਚਾਰ ਵਹਿੜਾਂ ਸੂਈਆਂ ਤੇ ਚਾਰ ਗੱਭਣ ਢੁਕੀਆਂ ਨੇ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਆਪਾਂ 25 ਫਰਵਰੀ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ ਹੈ। ਵੱਡੇ ਸਭਰਾ ਤੁਸੀਂ ਵਿਜ਼ਿਟ ਕਰੋਗੇ ਦੋਸਤੋ, ਹਰੀਕੇ ਪੱਤਨ ਤੋਂ ਕੋਈ 8 8 7 8 ਕਿਲੋਮੀਟਰ ਦੀ ਦੂਰੀ ਆ ਸਾਰੀ। ਤੇ ਬਾਕੀ ਮੇਰਾ ਵੀਰ ਮਾਲਵੇ ਵਾਲੀ ਸਾਈਡ ਤੋਂ ਕੋਈ ਭਰਾ ਆ ਰਿਹਾ ਆਪਣਾ ਤਾਂ ਹਰੀਕੇ ਪੱਤਨ ਤੋਂ 8 ਕਿਲੋਮੀਟਰ ਦੀ ਦੂਰੀ ਆ ਵੱਡੇ ਸਭਰਾ। ਤੇ ਲਾਈਵ ਲੋਕੇਸ਼ਨ ਵੀ ਤੁਸੀਂ ਲਾ ਸਕਦੇ ਜੇ ਬੁਰਜ ਡੇਅਰੀ ਫਾਰਮ ਦੀ, ਇੱਥੇ ਤੁਸੀਂ ਜਿਹੜੀ ਆ ਡਾਇਰੈਕਟ ਵਿਜ਼ਿਟ ਕਰ ਜਾਓਗੇ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਸੋ ਸਾਰੀਆਂ ਜਿਹੜੀਆਂ ਵਹਿੜਾਂ ਆਪਾਂ ਦਿਖਾਉਣੀਆਂ ਜਰਸੀ, ਜਰਸੀ ਦੇ ਵਿੱਚ ਕੋਈ ਕ੍ਰਾਸ ਹੋਊਗੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮਹਾਰਾਜ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ, ਬਾਬਾ ਬੁੱਢਾ ਸਾਹਿਬ ਜੀ।
ਲੈ ਵੀ ਡਾਕਟਰ ਸਾਹਿਬ, ਨਾਰਮਲੀ ਚਲੋ ਭੈਣ ਭਰਾਵਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਅੱਜ ਸਾਰੀਆਂ ਜਰਸੀ ਬਰੀਡ ਦੇ ਵਿੱਚ ਹਾਂ
ਹਾਂਜੀ ਹਾਂਜੀ, ਇੱਕ ਇੱਕ ਟਾਈਮ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਵੀ ਆਪਾਂ ਜਰਸੀਆਂ ਇਕੱਠੀਆਂ ਕਰਾਂਗੇ, ਹੋ ਸਕਿਆ ਮਾਲਕ ਦੀ ਕਿਰਪਾ ਨਾਲ।
ਹਾਂ ਤੇ ਕਰਤੀਆਂ ਅੱਜ ਫਿਰ।
ਤੇ ਹਾਂਜੀ ਹਾਂਜੀ, ਜਰਸੀਆਂ ਅੱਜ ਕੀਤੀਆਂ। ਚਲੋ 2 ਦਿਨ ਤੁਹਾਡਾ ਵੀ ਟਾਈਮ ਨਹੀਂ ਸੰਧੂ ਸਾਹਿਬ ਲੱਗਾ, ਮੇਰੇ ਤੋਂ 12 ਵਹਿੜਾਂ ਸੀ ਜਰਸੀਆਂ।
ਲਓ ਜੀ, ਹਾਂਜੀ ਹਾਂਜੀ, ਅੱਛਾ
ਪਰਸੋਂ ਦਾ ਤੁਹਾਨੂੰ ਮੈਂ ਫੋਨ ਲਾਉਂਦਾ, ਤੁਹਾਡਾ ਵੀ ਇੱਕ ਸ਼ਾਦੀ ਉੱਥੇ ਵਿਆਹ ਸੀ, ਤਾਂ ਕਰਕੇ ਤੁਹਾਡਾ ਟਾਈਮ ਨਹੀਂ ਲੱਗਾ ਥੋੜਾ।
ਹਾਂ ਹਾਂ, ਵੇਖ ਬੁੱਕ ਗਏ ਵਿੱਚੋਂ ਦੋ ਚਾਰ ਨਗ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਚੰਗੀਆਂ ਆਪਣੇ ਕੋਲ ਦੋਂਦੀ ਖੀਰੀ ਵੱਛੀ ਹੈਗੀ ਜਰਸੀ ਪਿਓਰ, ਤੇ ਬਾਕੀ 22 ਲੀਟਰ ਮੌਕੇ ਦਾ ਤੇ ਹਾਜ਼ਰ ਦੁੱਧ ਦੀ ਜਰਸੀ ਥੱਲੇ ਹੈਗਾ ਜੀ, ਮਗਰ ਵੱਛੀ।
ਅੱਛਾ ਜੀ, ਇੱਕ 22 ਲੀਟਰ ਮੌਕੇ ਤੇ ਹਾਜ਼ਰ ਦੁੱਧ ਦਾ ਵੀ ਦੇ ਦਾਂਗੇ।
ਹਾਂਜੀ ਹਾਂਜੀ। ਚੋ ਕੇ ਦੋ ਟਾਈਮ ਤਸੱਲੀ ਕਰਕੇ ਫਿਰ ਲੈ ਕੇ ਜਾਵੇ, ਇਹ ਨਹੀਂ ਕਹਿਣਾ ਤਿੰਨ ਟਾਈਮ ਚੋਲੇ ਸਾਈ ਪਾ ਕੇ 5000 ਰੁਪਇਆ ਕਰਕੇ ਫਿਰ ਚੋ ਕੇ ਫਿਰ ਲੈ ਕੇ ਜਾਵੇ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਹੈ ਜੀ। ਜਿਹੜੀ ਇੱਕ ਫਸਟ ਨੰਬਰ ਤੇ ਤੁਹਾਨੂੰ ਦਿਖਾਵਾਂਗੇ 22 ਲੀਟਰ ਤੋਂ, ਜਿਹੜੀ ਹੁਣ ਸਟਾਰਟਿੰਗ ਹੀ ਹੋਈ ਆ, ਜਰਸੀ ਆ। ਤੇ ਸਾਰੀਆਂ ਜਰਸੀਆਂ ਵੇਖਣ ਵਾਸਤੇ ਐਂਡ ਤੱਕ ਤੁਸੀਂ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਪੂਰੀ ਜਾਣਕਾਰੀ ਆਪਾਂ ਡਾਕਟਰ ਸਾਹਿਬ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਕਰਦੇ ਆ ਡਿਟੇਲ ਸਾਂਝੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਆ ਡਾਕਟਰ, ਕਿੰਨਵਾਂ ਸੂਆ ਵੀਰੇ?
ਇਹ ਸੰਧੂ ਸਾਹਿਬ ਦੂਜਾ ਸੂਆ ਜੇ, ਇਹ ਬਿੱਗ ਸ਼ਾਟ ਦੀ ਆ ਖੁਦ।
ਹਾਂਜੀ, ਬਿਗ ਸ਼ਾਟ ਦੀ।
ਹਾਂਜੀ, 22 ਲੀਟਰ ਐਵੇਂ ਨਹੀਂ ਦਿੰਦੇ, ਕੁਆਲਿਟੀ ਬਰੀਡ ਬੜੀ ਜ਼ਿਆਦੀ।
ਲਓ ਜੀ, ਲੱਗੇ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ 15 ਦਿਨ ਸੂਈ ਨੂੰ ਹੋ ਗਿਆ, ਕਿਉਂਕਿ ਇੰਨਾ ਦੁੱਧ ਤੁਹਾਨੂੰ ਵੀ ਪਤਾ ਵੀ ਇੱਕੇ ਟਾਈਮ ਕਰ ਨਹੀਂ ਜਾਣਾ।
ਹੂੰ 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 ਹੂੰ
15 ਦਿਨਾਂ ਦੀ ਸੂਈ ਨੂੰ ਹੋ ਗਏ ਜੇ। ਵੱਛੀ ਬਹੁਤ ਚੰਗੀ ਦਿੱਤੀ ਮਗਰ ਕੁਆਲਿਟੀ ਵਾਲੀ।
ਠੀਕ ਆ, ਠੀਕ ਆ ਜੀ।
ਤੇ ਥਣ ਲੇਵੇ ਦੀ ਗੱਲ ਕਰੀਏ, ਵੇਖੋ ਜੀ ਕੀ ਕਮਾਲ ਲੱਗਾ ਜੀ ਥਣ ਲੇਵਾ।
ਲਓ ਵੀ,
ਬਾਕੀ ਫੁਲਕਾਰੀ ਵੀ ਲਾ ਕੇ ਵਿਖਾਉਣੇ ਆਪਾਂ ਵੀਰ ਭੈਣ ਭਰਾਵਾਂ ਨੂੰ।
ਹਾਂ ਹਾਂ
ਥਣ ਲੇਵਾ ਜਿੰਨਾ ਅੱਗੇ ਓਨਾ ਪਿੱਛੇ, ਨਾੜਾਂ ਵੇਖੋ, ਇਹਨਾਂ ਵੇਖੋ ਕਿੰਨੀਆਂ ਜ਼ਿਆਦੀਆਂ।
ਹਾਂ। ਲਓ ਜੀ, ਮਗਰ ਵੀ ਵੱਛੀ ਹੈ ਡਾਕਟਰ ਦੇ।
ਵੱਛੀ ਸੰਧੂ ਸਾਹਿਬ ਵੱਛੀ ਜੀ ਸਭ ਤੋਂ ਪਲੱਸ ਪੁਆਇੰਟ ਆ। ਇਹੋ ਜਿਹੀਆਂ ਗਾਵਾਂ ਦੀਆਂ ਵੱਛੀਆਂ ਲੈਣੀਆਂ ਬਹੁਤ ਵਧੀਆ।
ਹਾਂ, ਲਓ ਵੀ ਮਗਰ ਵੀ ਵੱਛੀ ਹੈ, ਠੀਕ ਆ ਜੀ।
ਹਾਂਜੀ, ਇੱਕ ਮਸ਼ੀਨ ਹੀ ਆ।
ਆਪ ਦੂਜਾ ਸੂਆ ਇਹ ਵੈੜ ਸੂਈ ਆ, ਬਹੁਤ ਖੂਬਸੂਰਤ ਆ,
ਮਹਾਰਾਜ ਦੀ ਉਮਰ ਲੰਮੀ ਕਰੇ, ਇਹੋ ਜਿਹੀ ਵੈੜ ਦੀਆਂ 7-8 ਸੂਏ ਚੋਗੇ ਵੱਛੀਆਂ ਲੈ ਲਈ ਇਹਨਾਂ ਤੇ ਆਪਣਾ ਫਾਰਮ ਕਾਮਯਾਬ ਜੀ।
ਕਾਮਯਾਬ।
ਹਾਂਜੀ ਹਾਂਜੀ।
ਲਓ ਵੀ ਵੈਸੇ ਵੀ ਬਹੁਤ ਘੱਟ ਜਰਸੀ ਬਰੀਡ ਦੇ ਵਿੱਚ ਵਹਿੜਾਂ ਆਪਾਂ ਦੇਖਦੇ ਆ, 20 22 20 22 ਲੀਟਰ।
ਦੁੱਧ ਨਹੀਂ ਇੰਨਾ ਸੰਧੂ ਸਾਹਿਬ, ਜਰਸੀਆਂ ਦੂਜੀਆਂ ਚਵਾ ਜਾਂਦੀਆਂ HF ਜਰਸੀਆਂ, ਤੁਹਾਨੂੰ ਵੀ ਪਤਾ ਇਹਨੇ ਦੁੱਧ ਵਾਲੀਆਂ ਬੜੀਆਂ ਘੱਟ।
ਹਾਂ ਹਾਂ, ਬਾਕੀ ਇਹਦਾ ਚੱਡਾ ਵੀ ਕਰਮ ਵਾਲੀ ਦਾ HF ਵੈੜ ਵਰਗਾ ਹੀ ਆ, ਬਹੁਤ ਸੋਹਣੀ ਬੂਥੀ ਪੱਤੀ ਆ।
ਬਾਕੀ ਫੇਸ ਕੁਆਲਿਟੀ, ਹਾਂਜੀ ਹਾਂਜੀ, ਫੇਸ ਕੁਆਲਿਟੀ ਚੈੱਕ ਕਰਾ ਦਿਓ। ਛੋਟਾ ਇਹ ਦੁਕਾਨ ਵੇਖ ਲਓ ਜੀ, ਬਿਲਕੁਲ ਐ ਉਂਗਲ ਤੋਂ ਵੀ ਛੋਟਾ ਵਾ।
ਹਾਂ, ਨਹੀਂ ਚੰਗੀ ਕੁਆਲਿਟੀ ਦੇ ਵਿੱਚ ਆ, ਠੀਕ ਆ ਜੀ। ਬਦਾਮੀ ਰੰਗ, ਬਹੁਤ ਸੋਹਣਾ ਰੰਗ, ਫੈਸ਼ਨ ਬੁਸ਼ਨ ਵੱਛੀ ਦਾ ਬਹੁਤ ਆ। ਥੱਲੇ ਤੁਸੀਂ ਵੇਖੋਗੇ ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ।
ਫਿਰ ਭੂਰ ਛੱਟਾ ਨਹੀਂ ਸੰਧੂ ਸਾਹਿਬ, ਚਵਾਈ ਵੀ ਇੱਕ ਨੰਬਰ ਦੀ ਜੇ।
ਸੋ 22 ਲੀਟਰ ਇਸ ਵਕਤ ਹਾਜ਼ਰ ਦੁੱਧ, ਕਿਸੇ ਰਕਮ ਦਾ ਕੋਈ ਭੂਰ ਨਹੀਂ, ਨਾ ਕੋਈ ਛੱਟਾ
ਇਸ ਤਰ੍ਹਾਂ ਬਹਿ ਕੋਈ ਇਹ ਨਹੀਂ ਵੀ ਜੂੜ ਪਾਉਣਾ, ਇਸ ਤਰ੍ਹਾਂ ਹੀ ਕੋਈ ਚੋਈ ਜਾਵੇ।
ਆ।
ਇੱਧਰ ਦੇਖੋ,
ਠੀਕ ਹੈ ਜੀ,
ਆਹ ਵੇਖ ਲਓ ਜੀ, ਸਾਰੇ ਥਣਾਂ ਦੀ ਚਵਾਈ,
ਹਾਂ ਠੀਕ ਆ।
ਚਵਾਈ ਦੀ ਇੱਕ ਨੰਬਰ ਦੀ। ਸੰਧੂ ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 95,000 ਦੀ ਜੱਸ ਨੂੰ ਦੇ ਦਾਂਗੇ ਦੁੱਧ ਦੇ ਹਿਸਾਬ ਨਾਲ ਜੀ।
ਡਾਕਟਰ ਸਾਹਿਬ ਕੀ ਡਿਮਾਂਡ, ਕੀ ਮੁੱਲ ਕਰਦੇ ਆ ਇਹਦਾ? 95,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ 95,000 ਦੀ ਦੋਸਤੋ, ਬਾਕੀ ਕਰਦੇ ਜੇ ਮੌਕੇ ਤੇ ਮਾਨਤਾਨ ਛੋਟ ਛੱਪਾ ਚਲੋ ਹਰੇਕ ਪਸ਼ੂ ਦੇ ਵਿੱਚ
ਕਰ ਦਾਂਗੇ ਸੰਧੂ ਸਾਹਿਬ। ਅੱਗੇ ਵੀ ਮਾਨ ਤਾਨ ਕਰੀਦਾ, ਤਾਈਓ ਤਾਂ ਮਾਲਕ ਦੀ ਕਿਰਪਾ ਵਾ, ਗੁਰੂ ਰਾਮਦਾਸ ਦੀ ਮਿਹਰ ਆ ਵੀ ਆਪਾਂ ਤੀਜੇ ਦਿਨ ਵੀਡੀਓ ਪਾਉਂਦੇ ਨੇ, ਮਾਲ ਸੇਲ ਹੋਈ ਜਾਂਦਾ ਜੀ।
ਹੋ ਹੀ ਜਾਂਦਾ ਸੇਲ, ਨਵਾਂ ਸਾਰੇ ਪਸ਼ੂ ਨਵੇਂ ਹੀ ਹੁੰਦੇ ਆ।
ਕਰਨ ਦਾ ਜੀ। ਕੋਈ ਵੀ ਵੀਰ ਭੈਣ ਭਰਾ ਕਦੇ ਵੀ ਆਣ ਕੇ ਮਾਨ ਨਹੀਂ ਕੀਤਾ, ਹਰ ਕਿਸੇ ਦਾ ਦੂਰੋਂ ਆਉਂਦਾ ਵਾ, ਵੈਸੇ ਵੀ ਆਪਾਂ ਖੁੱਲੀ ਛੋਟ ਕਰ ਦਈਦੀ ਆ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਹਰੇਕ ਪੂਰ ਦੇ ਵਿੱਚ ਸਾਰੇ ਐਨੀਮਲ ਸਾਰੇ ਨਵੇਂ ਹੁੰਦੇ ਆ, ਠੀਕ ਆ ਜੀ। ਨਵਾਂ ਹੀ ਸਟਾਕ ਹੁੰਦਾ, ਨਵੇਂ ਪਸ਼ੂ ਹੁੰਦੇ ਆ। ਤੇ 95,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਇੱਕ ਸੈਕਿੰਡ ਨੰਬਰ ਤੇ ਕ੍ਰਾਸ ਆ ਗਈ ਹੈ ਡਾਕਟਰ, ਕਿਹੜੀ ਨਸਲ ਬਰੀਡ ਚ?
ਇਹ ਗਰਲੈਂਡੋ ਦੇ ਵਿੱਚ ਸੰਧੂ ਸਾਹਿਬ।
ਗਰਲੈਂਡੋ ਚ ਪਲੋਣੀ ਆ।
ਹਾਂਜੀ ਹਾਂਜੀ, ਪਲੂਣ ਹੀ ਆ ਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇ ਅੱਜ ਸੂਈ ਨੂੰ ਤੀਜਾ ਦਿਨ ਵੱਛਾ ਅੰਦਰ ਆ ਜੀ, ਕਿਉਂਕਿ ਮੀਂਹ ਕਰਕੇ ਅੰਦਰ ਬੰਨਿਆ ਵਾ।
ਹੂੰ ਹੂੰ ਠੀਕ ਆ।
ਤੇ 16 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੇ। ਹਾਂਜੀ,
ਲਓ ਵੀ ਕਰੋ ਚੈੱਕ ਤੁਸੀਂ, ਦੂਜਾ ਸੂਆ, ਠੀਕ ਆ ਜੀ। ਮਗਰ ਬੱਚਾ ਜੀ।
16 ਲੀਟਰ ਬੋਲਾ ਸੰਧੂ ਸਾਹਿਬ।
ਠੀਕ ਆ, ਠੀਕ ਆ। ਲਓ ਵੀ 15 ਲੀਟਰ ਬੌਲੇ ਤੋਂ ਸਟਾਰਟਿੰਗ ਆ, ਠੀਕ ਆ ਜੀ। ਸੂਈ ਪਰਸੋਂ ਦੀ, ਅੱਜ ਤੀਜਾ ਦਿਨ ਆ, ਤਾਂ ਦੂਜਾ ਸੂਆ ਗਰਲੈਂਡੋ ਦੇ ਵਿੱਚ ਕ੍ਰਾਸ ਹੀ ਆ ਗਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਰੰਗ ਬਲੈਕ, ਬਲੈਕ ਦੇ ਵਿੱਚ ਵਾਈਟ ਦਾ ਕੰਬੀਨੇਸ਼ਨ ਚ ਆ, ਠੀਕ ਆ। ਬਾਕੀ ਥਣ ਬਹੁਤ ਸੋਹਣਾ ਤੇ ਵਿਰਲ ਵੰਡ ਸਪੇਸ ਚੰਗੀ ਆ।
ਤੇ ਮਿਲਦੀ ਮੁਲਦੀ ਡਾਕਟਰ ਧੀਰੀ ਹੈ ਪੂਰੀ ਠੰਡੀ ਹੈ?
ਮੈਂ ਕਿਹਾ ਸੰਧੂ ਸਾਹਿਬ ਜਿਸ ਤਰ੍ਹਾਂ ਕੋਈ ਮਰਜ਼ੀ ਚੋਲੇ ਆਣ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ। ਲਓ ਵੀ ਠੀਕ ਹੈ ਜੀ। ਸੋ ਮਿਲਣ ਮਿਲਾਉਣ ਦੇ ਵਿੱਚ ਦੋਸਤੋ ਕਰਮਾਂ ਵਾਲੀ ਬਿਲਕੁਲ ਠੰਡੀ ਧੀਰੀ ਆ, ਸੀਲ ਸਲੱਗ ਤੇ ਫੁੱਟ ਫੁੱਟ ਦੀ ਦੂਰੀ ਆਪਾਂ ਨੋਟ ਕਰਾ ਦਿੰਦੇ ਆ ਵੀ ਬਹੁਤ ਸੋਹਣੀ ਵੰਡ।
ਪਹਿਲੇ ਸੰਧੂ ਸਾਹਿਬ ਖੋਲਿਆ ਹੀ ਪਤਾ ਲੱਗ ਜਾਂਦਾ, ਕਾਹਲੀ ਪੈ ਜਾਂਦੀ ਜਿਹੜੀ ਉਹੋ ਜਿਹੀ ਹੋਵੇ ਨਾ, ਜੋ ਖੋਲਦੇ ਆ ਉਹ ਕਾਹਲੀ ਪੈ ਜਾਂਦੀ ਉਹੋ ਜਿਹੀ ਗਾਂ ਹੋਵੇ ਤੇ ਬਿਲਕੁਲ ਠੰਡੀ ਸੀਲ ਲੱਗ ਜੀ।
ਹੂੰ ਹੂੰ ਆਹਾ ਹਾ, ਲੈ ਵੀ ਇਸ ਵਕਤ ਦੋਸਤੋ ਸਟਾਰਟਿੰਗ 15 ਲੀਟਰ ਤੋਂ ਕੀਤੀ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਵਾਰੀ ਫਿਰ ਲਾਗੇ ਤੋਂ।
ਵਿਖਾ ਦਿਓ, ਵਿਖਾ ਦਿਓ।
ਆਹ ਦੇਖੋ ਜੀ, ਕਰੋ ਚੈੱਕ ਜੀ। ਠੀਕ ਆ, ਵੈੜ ਚੰਗੀ ਆ ਡਾਕਟਰ, ਮਗਰ ਬੱਚਾ ਆ ਗਿਆ ਦੇ ਹੈ।
ਹਾਂਜੀ ਹਾਂਜੀ ਹਾਂਜੀ, ਮੇਲ ਕਾਫੀ।
ਤੇ ਕੀ ਮੁੱਲ ਕਰਤਾ ਇਹਦਾ?
ਮੁੱਲ ਕਰਨ ਨੂੰ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇਹ ਛੋੜ ਹੁੰਦੀ ਹੈ 75,000 ਚੋਂ 100 ਰੁਪਈਆ।
75 ਚੋਂ।
ਹਾਂਜੀ,
ਠੀਕ ਆ ਵੀਰੇ। ਲਓ ਵੀ 75,000 ਦੇ ਵਿੱਚੋਂ ਛੋਟ ਹੋ ਜੂਗੀ।
ਦੁੱਧ ਸੰਧੂ ਸਾਹਿਬ ਨਾਲ ਜਾ ਨਹੀਂ ਆਂਦਾ, ਤੁਹਾਡੇ ਹਿਸਾਬ ਨਾਲ ਗਰਮੀ ਵੀ ਆਉਣ ਵਾਲੀ ਹੈ, ਇਹਨੇ 20 ਤੋਂ ਪਲੱਸ ਚੱਲੀ ਜਾਣਾ, 20 ਲੀਟਰ ਦਾ ਨਾਰਮਲ ਚਵਾਈ ਜਾਓ।
ਮੇਰੇ ਹਿਸਾਬ ਨਾਲ ਨਹੀਂ, ਸਾਰਿਆਂ ਦੇ ਹਿਸਾਬ ਨਾਲ ਗਰਮੀ ਆਉਣ ਵਾਲੀ ਆ।
ਤੁਸੀਂ ਰੋਜ਼ ਸੰਧੂ ਸਾਹਿਬ ਤਜਰਬਾ ਤੁਹਾਡਾ ਜ਼ਿਆਦਾ ਹੋ ਗਿਆ, ਰੋਜ਼ ਵੀਡੀਓ ਬਣਾਉਂਦੇ ਜੇ, ਤਾਂ ਕਰਕੇ ਕਿਹਾ ਜੀ।
ਹਾਂ, ਨਹੀਂ ਨਹੀਂ, ਤੁਹਾਡਾ ਤਜਰਬਾ ਜਿਹੜੇ 8-10 ਪਸ਼ੂ ਲੰਘਾਉਂਦੇ ਆ, ਮਤਲਬ ਕਿ ਹਰੇਕ ਪੂਰ ਦੇ ਵਿੱਚ ਦੂਜੇ ਤੀਜੇ ਦਿਨ 10-10 ਪਸ਼ੂ ਵਿਕੀ ਜਾਂਦੇ ਆ, ਤੇ ਤੁਹਾਡੀ ਅਟੈਚਮੈਂਟ ਵੀ ਚਲੋ ਗਾਹਕ ਨਾਲ ਬਹੁਤ ਜ਼ਿਆਦੀ ਆ।
ਹਾਂਜੀ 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 ਹਾਂਜੀ, ਵਿਕਦਾ ਜੀ। ਹਾਂਜੀ, 16 ਲੀਟਰ ਤੇ ਨਾਰਮਲ ਹੁਣ ਬੋਲਾ ਹੀ ਆ ਸੰਧੂ ਸਾਹਿਬ, ਇਹ ਤੁਹਾਨੂੰ ਪਤਾ 4-5 ਲੀਟਰ ਤਾਂ ਐਵੇਂ ਚਵਾ ਜਾਂਦੀ, ਵੱਧ ਹੀ ਚਵਾਉਣਾ ਚਾਹੀਦਾ ਹੁਣ ਤੇ।
ਆਹ ਠੀਕ ਆ ਜੀ, ਇਹ 75 ਦੀ ਹੋਊਗੀ।
ਹਾਂਜੀ ਹਾਂਜੀ, 75,000।
ਲਓ ਵੀ ਅੱਗੇ ਨੈਕਸਟ ਅਗਲੀ ਵੈੜ ਵਾਲੇ ਚੱਲਦੇ ਆ ਆਪਾਂ।
ਇਹ ਜਰਸੀ ਜੇ ਪਿਓਰ, ਇਹ ਛੋਟਾ ਕੰਨ, ਬਲੈਕ ਡਾਇਮੰਡ ਜਰਸੀ ਵੱਛੀ ਮਗਰ,
ਸੋ ਅੱਗੇ ਇੱਕ ਜਰਸੀ ਤੀਜੇ ਨੰਬਰ ਤੇ ਤੁਹਾਨੂੰ ਫਿਰ ਦਿਖਾ ਦਿੰਨੇ ਆਪਾਂ।
ਤੇ ਪਿੱਛੇ ਤੋਹਫਾ ਨਾ ਜਿਹੜਾ ਸੰਧੂ ਸਾਹਿਬ, ਬਿਲਕੁਲ ਬਲੈਕ ਜੈਡ ਡਾਇਮੰਡ, ਡਾਇਮੰਡ ਵੱਛੀ।
ਹਾਂਜੀ, ਜਰਸੀ ਮਗਰ ਬੱਚੀ ਹੈ। ਲੈ ਵੀ ਮਗਰ ਵੀ ਬੱਚੀ ਹੈ, ਨਾੜੂ ਨਾਲ ਆ ਬੱਚੇ ਤੇ, ਠੀਕ ਆ।
ਲਓ ਜੀ, ਰਾਤੀ ਸੂਈ ਜੇ ਸੰਧੂ ਸਾਹਿਬ, ਚੁਆਈ ਚੂਈ ਦੀ ਓਕੇ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ ਆਪਣੀ ਤਸੱਲੀ ਕਰੀ। ਦੇਖੋ ਇੰਨੀ ਪੋਲੀ ਆ ਵੀ ਇੱਦਾਂ ਹੀ ਧਾਰਾ ਮਾਰੀ ਜਾਓ।
ਹੂੰ
ਲਓ ਜੀ,
ਲਓ ਵੀ, ਸੋ ਕਿਸੇ ਰਕਮ ਦੀ ਔਲ ਸ਼ੌਲ ਨਹੀਂ ਕੋਈ ਕਰਮ ਵਾਲੀ ਨੂੰ, ਠੀਕ ਹੈ ਜੀ।
ਮੈਂ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਬਹੁਤ ਘੱਟ, ਠੰਡੀ ਸੀਲ ਸਲੱਗ, ਪਿੱਛੇ ਬਲੈਕ ਡਾਇਮੰਡ ਵੱਛੀ।
ਆ ਇਹ ਕੱਲ ਕੇ ਪਰਸੋਂ ਦੀ ਸੂਈ ਆ।
ਰਾਤੀ ਸੂਈ ਸੰਧੂ ਸਾਹਿਬ, ਸਵੇਰੇ ਆਪਾਂ ਬੋਲਾ ਚੋਇਆ 5 ਲੀਟਰ, ਜੇਰ ਅੰਦਰ ਪਈ ਆ ਜੀ।
ਅੱਛਾ ਠੀਕ ਹੈ ਜੀ।
ਜੇ ਇਹਦੀ ਵੀਡੀਓ ਆਪਾਂ ਬਣਾਈ ਆ, ਕਿਸੇ ਨੂੰ ਚਾਹੀਦੀ ਹੋਵੇ ਤੇ ਆਪਾਂ ਪਾ ਦਾਂਗੇ ਜੀ।
ਹਾਂ ਹਾਂ, ਚਲੋ ਵੀ।
ਹਾਂਜੀ, ਤੇ ਬਾਕੀ ਫੇਸ ਕੁਆਲਿਟੀ ਦੇਖੋ, ਛੋਟਾ ਜਿਹਾ ਕੰਨ ਦਾ ਵੀ। ਇਹ ਜਰਸੀ।
ਡਾਕਟਰ ਇਹ ਸੈਕਿੰਡ ਟਾਈਮਰ ਹੀ ਆ।
ਹਾਂਜੀ ਸੰਧੂ ਸਾਹਿਬ, ਆਪਾਂ ਲਿਆਈ ਦੀ ਪੰਜਾਬ ਵਾਲੀ ਜਰਸੀ ਸੰਧੂ ਸਾਹਿਬ, ਚੰਗੀਆਂ ਜਰਸੀਆਂ ਵੀਰਾਂ ਭੈਣਾਂ ਭਰਾਵਾਂ ਨੂੰ, ਕਿਉਂਕਿ ਕਿਸੇ ਨੇ ਵੀਰ ਭੈਣ ਭਰਾ ਨੇ ਫਾਰਮ ਖੋਲਣਾ ਹੋਵੇ ਤੇ ਚਲੋ ਵੱਛੀਆਂ ਪਾਲ ਲੂਗਾ ਆਪਣੀਆਂ, ਵੱਛੀਆਂ ਲੈ ਸਕਦੇ ਇਹਨਾਂ ਤੋਂ।
ਠੀਕ ਹੈ। ਹੂੰ ਹੂੰ ਹਾਂ ਹਾਂ, ਇਹ ਤਾਂ ਮੈਨੂੰ ਸਮਝ ਲੱਗੀ ਵੀ ਕਿਤੇ ਕੱਲ ਦੀ ਸੂਈ ਹੈ, ਵੇਲੇ ਦੀ ਸੂਈ ਹੈ ਕਿਤੇ।
ਨਹੀਂ ਨਹੀਂ ਸੰਧੂ ਸਾਹਿਬ, ਨਹੀਂ ਨਹੀਂ, ਰਾਤੀ ਸੂਈ ਆ ਸੰਧੂ ਸਾਹਿਬ, ਤੇ ਮਾਰਨਿੰਗ 4 ਵਜੇ ਜੇਰ ਪਾਈ, ਫਿਰ ਆਪਾਂ ਇਹਦੀ ਚਵਾਈ ਕੀਤੀ ਆ, 5 ਲੀਟਰ ਬੋਲਾ ਚੋਇਆ ਜੇ, ਤੇ ਬਿਲਕੁਲ ਵੇਖੋ ਪੂਛ ਵੀ ਵਧੀਆ, ਫੇਸ ਕੁਆਲਿਟੀ ਚੈੱਕ ਕਰੋ ਕਿੱਡੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂ, ਬਹੁਤ ਖੂਬਸੂਰਤ ਆ। ਬਾਕੀ ਖਲੋਣੀ ਖਲਾਣੀ ਕਮਾਲ ਆ ਵੱਛੀ ਦੀ।
ਹਾਂਜੀ, ਬੜੀ ਸੰਧੂ ਸਾਹਿਬ ਅਸਲੀ ਪੰਜਾਬ ਵਾਲੀ ਜਰਸੀ ਆ,
ਆਹ ਦੇਖੋ, ਹਾਂ ਲਓ ਵੀ ਕਰੋ ਚੈੱਕ, ਬਹੁਤ ਸੋਹਣੀ ਨਿੱਗਰ ਪਿੰਡੇ ਦੀ ਆ ਤੇ ਵੱਛੀ ਨੂੰ ਜਨਮ ਦਿੱਤਾ, ਮਗਰ ਵੀ ਵੱਛੀ ਆ ਗਈ ਆ ਕਰਮ ਵਾਲੀ ਦੇ, ਠੀਕ ਆ।
ਬਲੈਕ ਡਾਇਮੰਡ ਜਰਸੀ ਵੱਛੀ।
ਹਾਂ
ਬਾਕੀ ਆਪਾਂ ਫੁਲਕਾਰੀ ਵੀ ਕਈ ਵੀਰ ਭੈਣ ਭਰਾ ਦਿੰਦੇ ਵੀ ਕਈ ਰੀ ਉਤਰਾ ਨਾ ਹੋਵੇ, ਚੈੱਕ ਕਰਾਤੀ ਤਾਂ ਆਪਾਂ ਵੀਰ ਭੈਣ ਭਰਾ।
ਹਾਂ
ਪਲੱਸ ਪੁਆਇੰਟ ਸੰਧੂ ਸਾਹਿਬ ਵੱਛੀ ਆ, ਕਿ ਵੱਛੀ ਦੀ ਥੋੜੀ ਡਿਮਾਂਡ ਰਹਿੰਦੀ ਸੰਧੂ ਸਾਹਿਬ ਜਿਆਦੀ ਕਿ ਵੱਛੀ ਆ ਜੇ।
ਹਾਂ, ਠੀਕ ਆ ਜੀ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਜਰਸੀ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਤੀ ਆ, ਆਪ ਵੱਛੀ ਆ, ਮਗਰ ਵੀ ਵੱਛੀ ਆ। ਸੋ ਇੱਕ ਅੱਧੇ ਡੰਗ ਦੀ ਜਿਹੜੀ ਦੋਸਤੋ ਚਵਾਈ ਹੋ ਗਈ ਆ, ਰਾਤੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਇਹਨੇ।
ਤੇ ਆਪਣੇ ਫਾਰਮ ਤੇ ਡਾਕਟਰ ਜਿਹੜੀ ਸੂਈ ਹੈ ਤੇ ਜੇਰ ਵੀ ਇੱਥੇ ਪਈ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਆਪਣੇ ਫਾਰਮ ਤੇ ਕਿਸੇ ਨੂੰ ਵੀਡੀਓ ਚਾਹੀਦੀ ਨਾ, ਆਪਾਂ ਵੀਡੀਓ ਹੀ ਸੈਂਡ ਕਰ ਦਾਂਗੇ, ਕਿਉਂਕਿ ਕੈਮਰੇ ਦੇ ਵਿੱਚ ਆਪਾਂ ਵੀ ਵਿਖਾ ਨਹੀਂ ਸਕਦੇ, ਲੇਕਿਨ ਜੇ ਤੇ ਉੱਥੇ ਪਈ ਆ ਜੀ।
ਹਾਂ, ਠੀਕ ਆ। ਆ ਚਲੋ ਕੋਈ ਗੱਲ ਨਹੀਂ। ਤੇ ਇਹਦਾ ਡਾਕਟਰ ਕੀ ਮੁੱਲ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰ ਲਈਏ, 85 ਕਰਾ ਲਓ, 80 ਕਰਾ ਲਓ, 78 ਕਰਾ ਲਓ, 75,000 ਦੀ ਜੱਸ ਨੂੰ ਦੇ ਦਾਂਗੇ।
ਹਾਂ ਹਾਂ, 75 ਦੀ।
ਹਾਂਜੀ, 100 ਰੁਪਿਆ ਛੋੜ।
ਲਓ ਵੀ 75,000 ਦੀ ਇਹ ਜਰਸੀ ਵੱਛੀ ਮਿਲੂਗੀ, ਠੀਕ ਆ ਜੀ। ਮਗਰ ਵੱਛੀ ਆ, ਇੱਕ ਰੰਗ ਬਿਲਕੁਲ ਬਲੈਕ ਮਗਰ ਵੱਛੀ ਆ ਗਈ ਆ, ਠੀਕ ਆ ਜੀ। ਉਹ ਵੀ ਕੋਈ ਭਰਾ ਆ ਕੇ ਬਿਲਕੁਲ ਚਾਅ ਨਾਲ ਸ਼ੌਂਕ ਨਾਲ ਸਾਂਭ ਲੂਗਾ, ਠੀਕ ਆ। ਇੱਧਰ ਡਾਕਟਰ ਆਪਣੇ ਕੋਲ ਜਿਹੜਾ ਆ ਐਨੀਮਲ ਅੱਗੇ ਖੜਾ,
ਇਹ ਬੜਾ ਨਗੀਨਾ ਦੇ ਸੰਧੂ ਸਾਹਿਬ, ਫੁਲਕਾਰੀ ਵਾਲਾ ਪਹਿਲੋਂ ਲਾ ਦਿੰਦੇ ਆ, ਬਹੁਤ ਚੰਗੇ ਰਿਕਾਰਡ ਲਈ।
ਹਾਂ
ਪਲੂਨ ਨਹੀਂ, ਇਹਨੇ 20 ਲੀਟਰ ਦੁੱਧ ਭਰਿਆ ਸੀ ਜੀ।
ਹੁਣ ਦੂਜਾ ਸੂਈ ਹੈ।
ਹਾਂਜੀ, ਘਰ ਚੋਂ ਲਈ ਜੇ ਆਪਾਂ।
ਆ
ਤੇ ਮੱਥੇ ਦੇ ਵਿੱਚ ਵੇਖੋ ਡੂੰਘ ਪੈਂਦਾ ਤੇ ਬਿਲਕੁਲ ਬੋਦੀ ਵਾਲੀ ਵੈੜ ਜੇ।
ਬੋਦੀ ਵੀ ਕਿੱਡੀ ਉੱਚੀ ਆ, ਹੈ ਆਹ ਦੇਖੋ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਵੇਖੋ ਜੀ, ਤੇ ਵੱਡੀ ਵੈੜ ਜੇ ਬਣਿਆ ਜੀ।
ਹਾਂ ਲਓ ਵੀ ਇਹ ਗੱਬਣ ਆ, ਠੀਕ ਆ ਜੀ।
ਇਹਦੇ ਨਾਲ ਤਰੀਕ ਵਾਰ ਦੇ ਹਿਸਾਬ ਨਾਲ 8 ਦਿਨ ਪੈ ਜੇ ਤੇ ਚੰਗਾ ਸੀਮਨ ਗਾੜੀ ਭਰਿਆ ਸੰਧੂ ਸਾਹਿਬ ਇਹਨੂੰ ਵੀ, ਜਰਸੀ ਦਾ ਹੀ ਸੀਮਨ ਭਰਿਆ ਜੇ।
ਹਾਂ ਹਾਂ ਠੀਕ ਆ ਜੀ। ਲਓ ਵੀ ਤੇ ਇਹ ਦੱਸੋ ਦੂਜਾ ਸੂਆ ਸੂਣੀ ਹੈ, ਹਜੇ 5-7 8 ਦਿਨ ਲੈਂਦੀ ਆ।
ਤੇ ਵੀ ਇਹਨੇ ਕੱਦ ਹਾਈਟ ਵੇਖ ਲਓ ਸੰਧੂ ਸਾਹਿਬ, ਵੱਡੀ ਹਾਈਟ, ਜੇ ਕੋਈ ਕਹੇ ਨਾ ਆਣ ਕੇ ਵੀ ਛੋਟੀ ਜਿਹੀ ਹਾਈਟ ਹੈ, ਵੱਡੀ ਹਾਈਟ ਆ, ਬੇਲ ਵੀ ਲੰਮੀ ਆ, ਪੰਜਾਬ ਵਾਲੀ ਪਿਓਰ ਜਰਸੀ ਆ ਜੀ।
ਵੀ ਜਿਹੜੀ ਇੱਕ ਨਾਰਮਲ ਪੰਜਾਬ ਵਾਲੀ ਜਰਸੀ ਦੀ ਹੁੰਦੀ ਆ। ਚਲੋ ਵੀ
ਤੇ ਪਲੂਨ ਨੇ 20 ਲੀਟਰ ਸੰਧੂ ਸਾਹਿਬ ਦੁੱਧ ਕਢਾਇ ਕੀ ਵੱਧ ਉਮੀਦ ਕਰਾਂਗੇ, ਦਿਨ 5-6 ਨੇ ਲੈ ਜਾਣੇ ਇਹ। ਤੇ ਬਾਕੀ ਟਿੱਪਣ ਦੇ ਵਿੱਚ ਸੰਧੂ ਸਾਹਿਬ ਇੱਕ ਨੰਬਰ, ਕਿਲੋ ਬੋਲਾ ਭਰਾ ਕੇ 2 ਕਿਲੋ ਵੀਡੀਓ ਕਾਲ ਚ ਕਿਸੇ ਨੇ ਆਨਲਾਈਨ ਮੰਗਵਾਉਣੀ ਤਾਂ ਵੀ ਕਿਲੋ 2 ਕਿਲੋ ਭਰਾ ਦਾਂਗੇ, ਉਹ ਆਪਣੀ ਗਰੰਟੀ ਆ।
ਹਾਂ ਠੀਕ ਆ, ਠੀਕ ਆ ਜੀ। ਲਓ ਵੀ ਟਿੱਪਣ ਇੱਕ ਨੰਬਰ ਆ, ਠੀਕ ਆ ਜੀ। ਕੋਈ ਭਰਾ ਆਨਲਾਈਨ ਸੌਦਾ ਕਰਦਾ ਤੇ ਜੋ ਗੱਲ ਦੱਸੀ ਗਈ ਉਸ ਬਿਹਾਫ ਤੇ ਤੁਸੀਂ ਕਰ ਲੈਣਾ ਹੁੰਦਾ ਸੌਦਾ।
ਤੇ ਭੂਰ ਦੀ
ਇੱਥੇ ਆਣ ਕੇ ਟਿੱਪ ਕੇ ਤਸੱਲੀ ਕਰਨੀ ਹੈ, ਉਹ ਕਿਸੇ ਭਰਾ ਦੀ ਆਪਣੀ ਜ਼ਿੰਮੇਵਾਰੀ ਹੈ, ਚਲੋ ਖਤਮ ਹੋ ਜਾਂਦੀ ਹੈ, ਆਪਦੀ ਤਸੱਲੀ ਕਰਕੇ ਲੈ ਜਿਓ।
ਹਾਂਜੀ ਤਸੱਲੀ ਕਰੋ ਆਪਣੀ। ਹਾਂਜੀ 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 ਹਾਂਜੀ।
ਤੇ ਦੂਜਾ ਸੂਆ ਵੱਛੀ ਨੇ ਸੂਣਾ, 5 7 7 8 ਦਿਨ ਅਜੇ ਕੱਢਦੀ ਆ। ਬਾਕੀ ਟਿੱਪਣ ਤੋਪਣ ਚੰਗੀ ਆ, ਥਣ ਤੁਹਾਨੂੰ ਇੱਕ ਵਾਰੀ ਆਪਾਂ ਲਾਗੋਂ ਵਿਖਾ ਦਈਏ।
ਮੈਂ ਕਿਹਾ ਸੰਧੂ ਸਾਹਿਬ ਕੋਈ ਇਸ ਤਰ੍ਹਾਂ ਹੀ ਬੈਠਾ ਰਵੇ, ਇਹ ਨਹੀਂ ਕੋਈ ਉਹੋ ਜਿਹੀ ਕਈ ਦੀ ਹੁੰਦੀ ਨੀ।
ਆ ਲਓ।
ਇੱਧਰ ਦੇਖੋ, ਉਹਨੂੰ ਨਹੀਂ ਕੋਈ ਟਿੱਪਣ ਇੱਕ ਨੰਬਰ ਆ।
ਹੂੰ
ਆਹ ਵੇਖ ਲਓ ਜੀ, ਆਹ ਵੇਖੋ ਸਾਰੀ ਟਿੱਪ ਕੇ ਖਾਣੇ ਆਪਾਂ।
ਹੂੰ
ਆਹ ਲਓ ਤੀਜੇ ਥਾਂ ਦੀ, ਆਹ ਚੌਥੇ ਥਾਂ ਦੀ, ਕੋਈ ਇਸ ਤਰ੍ਹਾਂ ਹੀ ਬਹਿਰੇ ਪਾ ਚੋਈ ਜਾਵੇ ਗੱਭਣ ਨਹੀਂ,
ਹੂੰ
ਇਹੋ ਜਿਹੀ ਨਹੀਂ ਆਪਾਂ ਟਿੱਪ ਕੇ ਪਹਿਲੋਂ ਖਾ ਦਈਦੀ ਆ। ਲਓ ਹਾਂਜੀ,
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਟਿੱਪਣ ਤੋਪਣ ਵੀ ਇੱਕ ਨੰਬਰ ਆ। ਤੇ ਇਹ ਡਾਕਟਰ ਸਾਹਿਬ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਇਹ ਆਪਾਂ 90,000 ਦੀ ਦੇ ਦਾਂਗੇ।
ਹਾਂ 90,000 ਦੀ ਐਂਡ ਤੋਂ ਐਂਡ ਵਾਲੇ ਰੇਟ ਹੀ ਆ, ਬਸ ਮੌਕੇ ਤੇ ਛੋੜ ਛੱਪੇ ਹੈ।
ਹਾਂਜੀ, 88 ਦੀ ਦੇ ਦਾਂਗੇ ਸੰਧੂ ਸਾਹਿਬ, 88,000 ਦੀ।
88 ਦੀ, ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀ ਆ ਸੰਧੂ ਸਾਹਿਬ, ਵੱਡੀਆਂ ਜਰਸੀਆਂ ਬੜੀਆਂ ਘੱਟ ਮਿਲਦੀਆਂ।
ਲਓ ਵੀ 88,000 ਦੀ ਇਹ ਵੱਛੀ ਮਿਲੂਗੀ ਤੁਹਾਨੂੰ, ਦੂਜਾ ਸੂਆ ਬੈੜ ਨੇ ਸੂਣਾ। ਤੇ ਇਸ ਤੋਂ ਬਾਅਦ ਆਪਾਂ ਅਗਲੇ ਪਾਸੇ ਇੱਧਰ ਚੱਲਦੇ ਹਾਂ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਤੋਹਫਾ।
ਇਹ ਬੜੀ ਕੁਆਲਿਟੀ ਸੰਧੂ ਸਾਹਿਬ, ਇਹ ਦੋਂਦੀ ਖੀਰੀ ਜੇ।
ਖੀਰੀ ਦੋਂਦੀ ਆ ਗਈ ਆ, ਦੋਂਦ ਦੇ ਕਰ ਗਈ ਬਰਾਬਰ।
ਹਾਂਜੀ, ਬੱਚੀ ਦੋਨ ਦੇ ਬਰਾਬਰ, ਤੁਹਾਨੂੰ ਵਿਖਾ ਵੀ ਦੇਵਾਂਗੇ।
ਚਲੋ ਬਈ ਲਓ ਵੀ ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ ਇਹਨੇ, ਠੀਕ ਆ।
ਤੇ ਸੰਧੂ ਸਾਹਿਬ ਇਹਦੀ ਹਾਈਟ ਵੇਖ ਲਓ, ਹੁਣ ਤੋਂ ਹੀ ਦੋਂਦੀ ਦੀ, ਜਿੰਨਾ ਚਿਰ ਨੂੰ ਇਹਨੇ ਜਵਾਨ ਹੋਣਾ, ਚੌਗੀ ਛਿੱਗੀ ਜਵਾਨ ਹੋਣਾ, ਬੜੀ ਵੱਡੀ ਹਾਈਟ ਕਰੂਗੀ, ਬੜੀ ਕੁਆਲਿਟੀ ਵਾਲੀ ਆ।
ਹੂੰ ਹੂੰ ਨਹੀਂ ਚੰਗੀ ਵੱਛੀ ਬਣ ਜੂ ਅਗਲੇ ਸੂਬਿਆਂ 'ਚ। ਲਓ ਵੀ ਪਲੂਣ ਪਹਿਲੇ ਸੂਏ ਵੱਛੀ ਸੂਣੀ ਆ ਤੇ ਖੀਰੀ ਦੋਂਦੀ ਵੱਛੀ ਆ।
ਇਹ ਜਿੱਗ ਦੀ ਆ ਸੰਧੂ ਸਾਹਿਬ, ਉਹਨਾਂ ਨੇ ਆਪਾਂ ਨੂੰ ਜਿੱਗ ਦੀ ਕਹਿ ਰਹੇ ਜਦੋਂ ਲਈ ਨਾ ਆਪਾਂ।
ਅੱਛਾ ਜੀ, ਠੀਕ ਆ ਜੀ। ਲਓ ਦੋਸਤੋ ਜਿਹੜਾ ਰਿਕਾਰਡ ਜਿਹੜੀ ਡਿਟੇਲ ਪਿੱਛੋਂ ਮਿਲੀ ਆ ਉਸ ਬਿਹਾਫ ਤੇ ਆਪਾਂ ਗੱਲਬਾਤ ਕਰਦੇ ਆ, ਠੀਕ ਆ ਜੀ।
ਹਾਂਜੀ,
ਸੋ ਵੱਛੀ ਬਾਕੀ ਮੂੰਹ ਫੜ ਕੇ ਵੀ ਕੋਈ ਭਰਾ ਤਸੱਲੀ ਕਰ ਸਕਦਾ ਆਪਣੀ।
ਇਹ ਸੰਧੂ ਸਾਹਿਬ ਇਹਦੀ ਮਾਂ ਸੀ ਨਾ ਜਿਹੜੀ, ਉਹਨਾਂ ਕ੍ਰੋਸ ਦੇ ਵਿੱਚੋਂ ਸੀਮਨ ਭਰ ਕੇ ਨਾ ਜਿੱਗ ਦਾ ਫੇਰ ਵੱਛੀ ਲਈ ਆ।
ਹਾਂ
ਤੇ ਹਾਈਟ ਵੇਖੋ ਤੇ ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ, ਸਮੋਲ ਜਿਹਾ ਕੰਨ ਆ,
ਠੀਕ ਆ। ਹਾਂ ਆ ਵਿਖਾਇਓ ਐਨੀਮਲ ਕਰੋ। ਆ ਲਓ ਵੀ
ਬੂਥੀ ਵੇਖੋ। ਬਾਕੀ ਆਪਾਂ ਦੰਦ ਵੀ ਚੈੱਕ ਕਰਾਵਾਂਗੇ ਵੀਰ ਭੈਣ ਭਰਾ, ਕਈ ਵਾਰੀ ਸ਼ੱਕ ਨਾ ਹੋਵੇ ਮਨ ਦੇ ਵਿੱਚ, ਵੈਸੇ ਵੀ ਦਿਖ ਨਹੀਂ ਰਹੀ ਆ।
ਬੂਥੀ ਬਾਥੀ ਬਹੁਤ ਸੋਹਣੀ ਆ। ਹਾਂ
ਆ ਵੇਖ ਲਓ ਜੀ,
ਆ ਲੈ ਵੀ, ਠੀਕ ਆ ਜੀ, ਦੋਂਦੀ ਹੈ।
ਲਓ ਜੀ, ਦੋਂਦੀ ਵੱਛੀ ਹੈ।
ਲਓ ਵੀ, ਬਹੁਤ ਸੋਹਣੀ ਬੱਚੀ, ਠੀਕ ਆ ਜੀ।
ਇਹੋ ਜਿਹੀਆਂ ਵੱਛੀਆਂ ਸੰਧੂ ਸਾਹਿਬ ਬਹੁਤ ਘੱਟ ਪੈਸੇ ਲਾ ਕੇ ਫੇਰ ਵੀ ਨਹੀਂ ਮਿਲਦੀਆਂ, ਤੋਹਫਾ ਹੀ ਤੋਹਫਾ ਸੰਧੂ।
ਹਾਂ, ਤੋਹਫਾ ਜਿਹੜਾ ਆ ਬਹੁਤ ਸੋਹਣੀ ਦੋਸਤੋ ਲਵੀ ਜੀ ਵੱਛੀ ਆ ਤੇ ਤਿਆਰੀ ਦੇ ਉੱਤੇ ਖੜੀ ਆ ਕਰਮਾਂ ਵਾਲੀ, ਪਹਿਲਾ ਸੂਆ ਸੂਣ ਦੀ।
ਹਾਂਜੀ, ਤੇ ਬਾਕੀ ਸੰਧੂ ਸਾਹਿਬ ਇਹ ਨਹੀਂ ਆ ਕਿ ਪਲੂਣ ਆ ਵੀ ਹੱਥ ਨਹੀਂ, ਫਿਰ ਇਸ ਤਰ੍ਹਾਂ ਹੀ ਕੋਈ ਜਨਾਨੀ ਲੈ ਕੇ ਕੋਈ ਬੈਠਾ ਰਵੇ। ਇੱਧਰ ਦੇਖੋ,
ਹੂੰ
ਆਪਾਂ ਤਸੱਲੀ ਕਰਾ ਕੇ ਦੇਵਾਂਗੇ, ਵੀਰ ਭੈਣ ਭਰਾਵਾਂ ਨੇ ਪੈਸੇ ਲਾਉਣੇ।
ਹੂੰ ਬਸ ਠੀਕ ਹੈ ਜੀ।
ਆਹ ਵੇਖੋ ਜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਟਿੱਪੀ ਜਾਵੇ, ਗੂੰਦ ਹੀ ਆਉਂਦੀ ਆ।
ਹਾਂ ਗੂੰਦ, ਸੁੱਕੀ ਗੂੰਦ ਆਉਂਦੀ ਅਜੇ।
ਸੋ ਤੇ ਬਾਕੀ ਚੀਜ਼ਾਂ ਬੜੀਆਂ ਘੱਟ ਮਿਲਦੀਆਂ, ਫੇਸ ਕੁਆਲਿਟੀ ਵੀ ਬੜੀ ਵਧੀਆ ਸੰਧੂ ਸਾਹਿਬ।
ਠੀਕ ਆ,
ਇਹੋ ਜਿਹੀ ਵੱਛੀ ਦੀ ਆਪਾਂ ਤਾਰੀਫ ਕੀ ਕਰਨੀ ਆ।
ਲਓ ਵੀ, ਠੀਕ ਆ ਜੀ। ਹਾਂ,
ਬਾਕੀ ਇੱਕ ਵਾਰੀ ਫੇਰ ਫੇਸ ਕੁਆਲਿਟੀ ਥੋੜੀ ਚੈੱਕ ਕਰਾਇਓ, ਸਮੋਲ ਜਿਹਾ ਕੰਨ ਆ।
ਲਓ ਜੀ, ਸਾਹੇ ਵਰਗੀ ਹੈ ਨਾ।
ਹਾਂਜੀ ਹਾਂਜੀ ਸੰਧੂ, ਬਾਕੀ ਹਾਈਟ ਵੀ ਵੇਖ ਲਓ, ਵੱਡੀ ਹਾਈਟ ਜੇ।
ਹਾਂ ਹਾਂ, ਨਹੀਂ ਹਾਈਟ ਸੋਹਣੀ ਆ ਉਮਰ ਦੇ ਹਿਸਾਬ ਨਾਲ, ਤੇ ਗਾਂ ਕਰਮ ਵਾਲੀ ਦੂਜੇ ਤੀਜੇ ਸੂਏ ਤੱਕ ਜਾਂਦੀ ਜਾਂਦੀ ਚੰਗੀ ਵੱਛੀ ਬਣ ਕੇ ਵੀ ਤਿਆਰ ਹੋਊਗੀ। ਸੋ ਪਹਿਲਾ ਸੂਆ ਵੱਛੀ ਹੁਣ ਸੂਣ ਵਾਲੀ ਆ।
ਸੰਧੂ ਸਾਹਿਬ ਨੇ ਜਿੰਨੀ ਉੱਤੋਂ ਨਾ ਓਨੀ ਥੱਲੇ ਬੰਨਾ ਜੇ, ਜਿਹਨੂੰ ਪਰਖ ਹੈ ਨਾ ਉਹਨੇ ਲੈਣੀ ਆ।
ਹਾਂ ਹਾਂ
ਉਮਰ ਦੇ ਹਿਸਾਬ ਨਾਲ ਬਹੁਤ ਵਧੀਆ ਸੰਧੂ ਸਾਹਿਬ ਕੁਆਲਿਟੀ ਵਾਲੀ।
ਹਾਂ, ਨਹੀਂ ਚੰਗੀ ਵੱਛੀ, ਚੰਗੀ ਤਿਆਰੀ ਆ ਥੱਲਿਓ।
ਹਾਂਜੀ
ਉੱਕਾ ਵੀ ਐਡੀ ਛੋਟੀ ਜਿਹੀ ਲੇਵਟੀ ਨੀ ਗੀ, ਚੱਡਾ ਚੁੱਡਾ ਸੋਹਣਾ ਬਣਾ ਲੂਗੀ।
ਹਾਂਜੀ ਹਾਂਜੀ, ਲੇਵਟੀ ਵੀ ਪਾੜ ਵਾਲੇ ਵਾ ਕੱਢੂਗੀ ਸੰਧੂ ਸਾਹਿਬ। ਆ ਵੇਖ ਲਓ, ਇਹ ਨਹੀਂ ਵੀ ਕੋਈ ਉਹੋ ਜਿਹੀ ਲੇਵਾ ਕੱਢੂਗੀ, ਨਾੜਾ ਨੂੜਾ ਹੁਣ ਤੋਂ ਹੀ ਬੜੀਆਂ ਵੇਣਾ ਵਿੱਚ ਚੱਡੇ 'ਚ।
ਹਾਂ ਹਾਂ, ਨਹੀਂ ਖੁੱਲਾ ਖੁੱਲਾ ਪੂਰਾ। ਹਾਂ, ਨਹੀਂ ਚੰਗੀ ਸੋਹਣੀ ਬਣ ਜੂ ਥੱਲਿਓ।
ਆ ਵੇਖ ਲਓ। ਹਾਂਜੀ,
ਇਹ ਡਾਕਟਰ ਫਿਰ ਨਗ ਕਿੰਨੇ ਦਾ ਦੇ ਰਿਹਾ ਅੱਜ?
ਇਹਦੇ ਉੱਤਰਾ ਸੰਧੂ ਸਾਹਿਬ ਤਰੀਕ ਦੇ ਹਿਸਾਬ ਨਾਲ ਆਪਾਂ ਦੱਸ ਹੀ ਦਈਏ, ਚਲੋ 10 ਦਿਨ ਪੈ ਜੇ ਇਹਦੇ ਤਰੀਕ ਦੇ ਹਿਸਾਬ ਨਾਲ, ਤੇ ਪਿੱਛੇ ਦੀ ਤੇ ਭੂਰ ਦੀ ਆਪਣੀ ਗਰੰਟੀ ਜੇ।
ਆ ਹਾਂ ਠੀਕ ਹੈ।
ਹਾਂਜੀ, ਮੁੱਲ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਦਾ ਚਲੋ 85 ਵੀ ਕਰੀ ਜਾਂਦੇ, 90 ਵੀ, ਆਪਾਂ 80,000 ਦੀ ਦੇ ਦਾਂਗੇ।
ਕੀ ਮੁੱਲ ਡਾਕਟਰ ਕਿੰਨੇ ਦੀ ਦੇ ਦਈਏ? 80,000 ਦੀ।
ਹਾਂਜੀ, ਬਲੈਕ ਵੇਖੋ ਜੀ, ਡਾਇਮੰਡ ਹੀ ਆ ਇਹ, ਡਾਇਮੰਡ ਪੀਸ ਆ।
ਹਾਂ ਹਾਂ ਠੀਕ ਆ।
ਹਾਂਜੀ, ਕਰ ਦਾਂਗੇ ਸੰਧੂ ਸਾਹਿਬ 75,000 ਦੀ, 5,000 ਤੁਹਾਡੇ ਵਾਸਤੇ ਛੋੜ ਗਏ, 75,000 ਦੀ ਦੇ ਦਾਂਗੇ, ਜਾਇਜ਼ ਹੀ ਕਰ ਦੇਣੀ, ਹੋਰ ਕੀ ਆ, ਇੰਨੀ ਗੱਲ ਕਹੀਏ।
ਬਾਕੀ ਡਾਕਟਰ ਕਰ ਜਾਇਜ਼ ਜਾਇਜ਼ ਜੀ ਗੱਲ ਕਰਦੇ। ਆਹੋ, ਜਾਇਜ਼ ਕਰਦੇ ਹੈ। ਹਾਂ
ਵੈਸੇ ਵੀ ਵੇਖ ਲਓ ਸੰਧੂ ਸਾਹਿਬ, ਇਹ ਉਮਰ ਦੇ ਵਿੱਚ ਲੱਖੋਂ ਬਾਹਰ ਪੈਂਦੀ ਜੇ ਵੱਛੀ ਪਾਲੀ ਇਹਦਾ ਆਪਾਂ।
ਹਾਂ, ਲਓ ਵੀ ਵੱਛੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਲਵਾ ਪਸ਼ੂ ਆ, ਦੰਦਾਂ ਦੇ ਵਿੱਚ ਤੁਹਾਨੂੰ ਨੋਟ ਕਰਾਤੀ, ਦੋਂਦੀ ਵੱਛੀ ਆ ਪਿਓਰ, ਠੀਕ ਆ ਜੀ।
ਹਾਂਜੀ
ਤੇ ਰੇਟ ਤੁਹਾਨੂੰ ਦੱਸਦਾ 75,000 ਦੀ ਇਹ ਵੱਛੀ ਮਿਲੂਗੀ। ਬਾਕੀ ਮੇਰਾ ਵੀਰ ਆਪਦਾ ਤੁਸੀਂ ਪੜਿਆ ਵਿਚਾਰ ਲਿਓ, ਜਿਹੜੇ ਵੀਰ ਨੂੰ ਜਚੂਗੀ ਪਸੰਦ ਆ, ਠੀਕ ਆ ਜੀ, ਭਾਲ ਕਰਦਾ ਪਿਆ ਵੀ ਵੱਛੀ ਇਹੋ ਜਿਹੀ ਖਰੀਦਣੀ ਆ ਤੇ ਪੈਸੇ ਲਾਉਣੇ ਆ ਸ਼ੌਂਕ ਨਾਲ, ਚਾਅ ਨਾਲ, ਤੇ ਵੱਛੀ ਤੁਸੀਂ ਹੱਥ ਪਾ ਸਕਦੇ ਹੋ, ਬੜੀ ਪਿਆਰੀ ਆ।
ਹਾਂਜੀ ਹਾਂਜੀ,
ਇੱਧਰ ਡਾਕਟਰ ਆਪਣੇ ਕੋਲ ਨੈਕਸਟ ਜਿਹੜੀ ਆ ਵੈੜ ਖੜੀ ਆ।
ਇਹ ਕ੍ਰਾਸ ਦੇ ਵਿੱਚ ਆ ਜਾਂਦੀ ਆ ਸੰਧੂ ਸਾਹਿਬ, ਜਰਸੀ ਕ੍ਰਾਸ ਤੇ।
ਅੱਛਾ ਜੀ, ਇਹ ਜਰਸੀ ਕ੍ਰਾਸ ਹੋ ਗਈ ਫਿਰ।
ਹਾਂਜੀ ਹਾਂਜੀ, ਜਰਸੀ ਕ੍ਰਾਸ ਹੈ ਜੀ।
ਠੀਕ ਆ ਜੀ।
ਤੇ ਦੂਜਾ ਸੂਆ ਇਹ, ਤੇ 18-19 ਲੀਟਰ ਦੁੱਧ ਕੱਢਿਆ ਸਹੀ ਜਿਹੜਾ, ਤੇ ਟਿੱਪਣ ਟੁੱਪਣ ਦੀ ਓਕੇ ਆ।
ਆ ਆ
ਇਹਦੇ 6 ਦਿਨ ਬਾਕੀ ਆ।
ਅੱਖਾਂ ਬੜੀਆਂ ਵੱਲੀਆਂ ਜੀਆਂ ਬਾਹਰ ਨੂੰ ਆਉਂਦੀਆਂ ਪਈਆਂ।
ਇਹ ਸੰਧੂ ਸਾਹਿਬ ਇਹ ਚੀਜ਼ ਨਸਲ ਹੀ ਇਹੋ ਜਿਹੀ ਆ।
ਹਾਂ, ਬੜੀਆਂ ਆਪਾਂ ਜਰਸੀ ਵਿੱਚ ਵਹਿੜਾਂ ਦੇਖਦੇ ਆ ਇਹੋ ਜਿਹੀਆਂ।
ਹਾਂਜੀ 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 ਹਾਂਜੀ, ਮੋਟੀ ਅੱਖ ਵਾਲੀ ਬੜੀ ਘੱਟ, ਇੱਕ ਨਾ ਸੰਧੂ ਸਾਹਿਬ ਵੀਡੀਓ ਮੋਟੀ ਅੱਖ ਵਾਲੀ ਬੜੀ ਦੁੱਧ ਵਾਲੀ ਨਿਕਲਦੀ, ਸਾਰੇ ਪਰਖੀ ਵੀਰਾਂ ਨੂੰ ਪਤਾ ਹੀ ਆ।
ਲਓ ਵੀ ਕ੍ਰੋਸ ਆ, ਠੀਕ ਆ ਜੀ, ਮੋਟੀ ਅੱਖ ਆ। ਅੱਛਾ ਅੱਛਾ ਡਾਕਟਰ, ਇਹਦਾ ਸੂਆ ਫਿਰ ਗਾ ਦੂਜਾ ਹੀ ਆ, ਲੈ ਜੂ ਦਿਨ ਵੀ ਅਜੇ।
ਹਾਂਜੀ, ਦੂਜਾ ਜੀ ਸੰਧੂ ਸਾਹਿਬ ਇਹਦੇ 6 ਦਿਨ ਬਾਕੀ ਜੇ।
ਠੀਕ ਆ।
ਹਾਂਜੀ, ਇੱਕ ਬੇਲ ਬੂਲ ਚੈੱਕ ਕਰੋ ਵੀ ਕਿੱਡੀ ਲੰਮੀ ਆ।
ਲਓ ਵੀ 6 ਦਿਨ ਇਹਦੇ ਵੀ ਅਜੇ ਪੈਂਡਿੰਗ ਆ। ਬਾਕੀ ਲੰਬਾਈ ਲੰਬੂਈ ਬਹੁਤ ਜ਼ਿਆਦੀ ਆ। ਆ ਤੁਸੀਂ ਵੇਖੋ।
ਤੇ ਇਹ ਨਹੀਂ ਵੀ ਕੋਈ ਉਹੋ ਜਿਹੀਆਂ, ਵੇਖ ਲਓ ਜੀ, ਠੰਡੀਆਂ ਕਿੰਨੀਆਂ ਫਿਰ ਸਾਰੀਆਂ, ਆਪਾਂ ਹੱਥ ਫੇਰ ਕੇ ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ। ਆ ਵੇਖੋ ਜੀ, ਠੰਡੀਆਂ ਬਰਫਾਂ ਨੂੰ।
ਹਾਂ, ਐਨ ਸੀਲ ਸਲਾਗ ਬਰਫੀ ਆ ਕਰਮਾਂ ਵਾਲੀ ਕੇ।
ਕਿਉਂਕਿ ਵੀਰ ਭੈਣ ਭਰਾਵਾਂ ਨੇ ਪੈਸੇ ਲਾਉਣੇ, ਬਾਅਦ ਸੂ ਕੇ ਗਰਮ ਨਿਕਲੇ, ਕੀ ਫਾਇਦਾ ਵਾ?
ਹਾਂ।
ਤਾਂ ਆਪਾਂ ਪਹਿਲੋਂ ਤਸੱਲੀ ਕਰਕੇ ਹੱਥ ਫੇਰ ਕੇ ਟਿੱਪ ਕੇ।
ਲਓ ਵੀ ਦੂਜਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ। ਦਿਨ ਹਜੇ ਲੈਂਦੀ ਆ, ਹਫਤਾ 8 ਦਿਨ ਕੋਈ ਘੱਟੋ ਘੱਟ ਮੰਨ ਕੇ ਸੌਦਾ ਕਰ ਲਵੇ। ਤੇ ਵੱਛੀ ਹੈ ਜਿੰਨੀ ਵੀ ਆ ਨਿੱਗਰ ਆ, ਪਿੰਡੇ ਪੁੰਡੇ ਦੀ ਤੁਸੀਂ ਵੇਖੋ ਪਲੀ ਪਲੀਤੀ ਆ, ਠੀਕ ਆ। ਕੱਦ ਵੀ ਆਮ ਨਾਰਮਲ ਬਿਲਕੁਲ ਛੋਟਾ ਨਹੀਂਗਾ, ਵੱਡਾ ਹੀ ਹੈ।
ਨਾਲੇ ਸੰਧੂ ਸਾਹਿਬ ਇਹਨਾਂ ਦਾ ਟਾਈਮ ਆ, ਟਾਈਮ ਇਹਨਾਂ ਦਾ ਹੁਣ ਗਰਮੀ ਆ ਗਈ ਆ,
ਮੈਂ ਨਾ ਵੀ ਇਹਨਾਂ ਦਾ ਬਿਲਕੁਲ ਟਾਈਮ ਆਇਆ ਖੜਾ ਜੀ।
ਤੋਹਫੇ ਹੀ ਆ ਹੁਣ ਗਰਮੀ ਦੇ।
ਆਹ ਬਿਲਕੁਲ ਬਿਲਕੁਲ। ਹੁਣ ਤਾਂ ਜਿੰਨੇ ਪਸ਼ੂ ਖਰੀਦਣੇ ਉਹ ਸੁਪਨਿਆਂ ਦੇ ਵਿੱਚ ਵੀ ਦੀਂਦਾ ਵੀ ਜਰਸੀ ਜਰਸੀ ਆ।
ਇਹ ਵੀ ਵੇਖੋ, ਆਹ ਵੇਖੋ ਜੀ, ਢਿੱਲਾਂ ਵੇਖੋ ਫਿਰ, ਬੜੀ ਬਾਨੀ ਹੈ ਸੰਧੂ ਸਾਹਿਬ।
ਆ ਚੰਗੇ ਲੜਾਂ ਲੂੜਾਂ ਬੜੀਆਂ ਜੇ। ਲਓ ਵੀ ਥੱਲੇ ਦੋਸਤੋ, ਥੱਲੇ ਕਮਾਲ ਦੀ ਬਣ ਜੂਗੀ, ਠੀਕ ਆ। ਤੇ ਦੂਜਾ ਸੂਆ ਵੈੜ ਨੇ ਸੂਣਾ ਤੇ ਫੱਬੀ ਖੜੀ ਆ ਕਰਮਾਂ ਵਾਲੀ, ਤਿਆਰੀ ਤੇ ਆਉਂਦੀ ਜਾਂਦੀ ਆ। ਤੇ ਇਹ ਡਾਕਟਰ ਕੀ ਮੁੱਲ ਕੀ ਲੈਣੇ ਦੇਣੇ?
ਬਿਲਕੁਲ ਸੰਧੂ ਸਾਹਿਬ ਜਾਇਜ਼ ਜਿਹਾ ਮੁੱਲ ਕਰਨਾ 65,000 ਰੁਪਏ ਦੀ ਤੱਕ।
65,000।
ਹਾਂਜੀ, ਬਿਲਕੁਲ ਜਾਇਜ਼ ਮੁੱਲ ਹੈ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਬਹੁਤ ਸੋਹਣੀ ਬੂਥੀ, ਸੋ ਚੰਗਾ ਫੇਸ, ਸੋਹਣਾ ਛੋਟਾ ਕੰਨ।
ਨਾਲੇ ਇਹ ਤੋਂ ਜਰਸੀ ਦੇ ਵੀ ਬੱਚੇ ਸੰਧੂ ਸਾਹਿਬ ਆਪਾਂ ਲੈ ਸਕਦੇ ਹਾਂ।
ਹਾਂ
ਹਾਂਜੀ, ਭਾਵੇਂ ਕ੍ਰੋਸ ਹੈ ਨਾ, ਇਹ ਤੋਂ ਆਪਾਂ ਕ੍ਰੋਸ ਦੇ ਵਿੱਚੋਂ ਜਰਸੀ ਦਾ ਬੱਚਾ ਲੈ ਸਕਦੇ ਹਾਂ।
ਠੀਕ ਆ ਜੀ, ਠੀਕ ਆ ਵੀ।
ਇਹ ਪਲੱਸ ਪੁਆਇੰਟ ਆਪਣਾ। ਹਾਂਜੀ,
ਲਓ ਵੀ ਠੀਕ ਆ ਜੀ, ਚੈੱਕ ਕਰ ਲਓ ਤੁਸੀਂ। ਇਹ ਵੀ ਜਿਹੜੀ ਦੋਸਤੋ ਜਰਸੀ ਕ੍ਰੋਸ ਰੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਤੀ, ਦੂਜਾ ਸੂਆ। ਇੱਧਰ ਇੱਕ ਬਿਲਕੁਲ ਗੋਰੇ ਰੰਗ ਵਿੱਚ ਕਹਿ ਲਈਏ ਚਾਹੇ ਫਰੇਸਕੁੜੀ ਦਾ ਰੰਗ ਬਹੁਤ ਵਧੀਆ, ਚਾਰ ਦੰਦ,
ਇਹ ਚੌਗੀ ਵੱਛੀ ਜੇ ਤੇ 13 ਦਿਨ ਬਾਕੀ ਹੈ ਤਰੀਕ ਦੇ ਹਿਸਾਬ ਨਾਲ।
ਬਾਕੀ ਖਲੋਤੇ ਛੇਕ ਕਰਨੀਆਂ।
ਨਹੀਂ, ਹਾਂਜੀ ਹਾਂਜੀ, ਖਲੋਤੇ ਵਿਖਾਵਾਂਗੇ।
ਠੀਕ ਆ ਜੀ। ਲਓ ਵੀ ਚੌਕੀ ਵੱਛੀ ਕਰੋ ਚੈੱਕ।
ਤੇ ਦਿਖਣੀ ਨਹੀਂ ਸੰਧੂ ਸਾਹਿਬ, ਫੇਸ ਕੁਆਲਿਟੀ ਦੇਖੋ, ਛੋਟੀ ਜਿਹੀ ਫੇਸ ਕੁਆਲਿਟੀ ਆ।
ਸੂਆ ਨੂੰ ਦੂਜਾ ਸੂਗੀ ਡਾਕਟਰ ਕੇ ਪਹਿਲੇ ਹੋਊਗੀ?
ਸੰਧੂ ਸਾਹਿਬ ਮੇਰੀ ਗੱਲ ਸੁਣੋ, ਉਹਨਾਂ ਪਹਿਲਾਂ ਕਹਿ ਜੇ, ਬਾਕੀ ਘਰਾਂ ਵਾਲਾ ਪਤਾ ਨਹੀਂ ਕੀ, ਉਹਨਾਂ ਪਹਿਲਾਂ ਕਹਿ ਕੇ ਦਿੱਤੀ, ਬਾਕੀ ਦੂਜਾ ਵੀ ਹੋ ਸਕਦਾ ਏ।
ਚਲੋ ਕੋਈ ਪਹਿਲਾਂ ਮੰਨ ਲਵੇ, ਕੋਈ ਬਾਹਲੀ ਸਮੱਸਿਆ ਵਾਲੀ ਗੱਲ ਨਹੀਂ ਵੀ ਚੌਕੀ ਆ।
ਹਾਂਜੀ,
ਠੀਕ ਆ,
ਚੌਗੀ ਉਹ ਅਗਲਾ ਪਹਿਲਾਂ ਕਹਿ ਕੇ ਦਿੱਤੀ, ਬਾਕੀ ਦੂਜਾ ਵੀ ਹੋ ਸਕਦਾ ਸੰਧੂ ਸਾਹਿਬ।
8-10 ਦਿਨ ਲੈ ਜੂ ਡਾਕਟਰ ਜੇ।
ਸੰਧੂ ਸਾਹਿਬ ਇਹਦੇ 13 ਦਿਨ ਬਾਕੀ ਹੈ ਜੀ।
ਲਓ ਜੀ,
ਬਾਕੀ ਫੇਸ ਕੁਆਲਿਟੀ ਇਹਦੀ ਵੇਖਣੀ ਵਾਲੀ ਜੇ, ਕਿੰਨੀ ਸੋਹਣੀ ਹੈ ਜੀ। ਠੰਡੇ ਸੁਭਾਅ ਦੀਆਂ ਜਰਸੀਆਂ ਸੰਧੂ ਸਾਹਿਬ, ਐ ਕੋਈ ਲੈ ਜਾਣਾ ਵੀਰ ਭੈਣ ਭਰਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਬਾਕੀ ਥਣ ਵੀ ਬਹੁਤ ਸੋਹਣਾ ਲੰਬਾ ਥਣ ਆ।
ਲੰਮਾ ਥਣ ਆ ਤੇ ਠੰਡੀ ਸੀਲ ਲਾਗੇ ਵੀ ਇਤਰਾ ਹੀ ਬਹਿ ਜਾਓ, ਠੰਡੀ ਇੰਨੀ ਆ। ਇਹਨਾਂ ਨੂੰ ਨਹੀਂ ਸੰਧੂ ਸਾਹਿਬ ਜਰਸੀਆਂ ਨੂੰ ਹੁੰਦਾ।
ਡਾਕਟਰ ਦੰਦੀ ਵੀ ਚੈੱਕ ਕਰਾ ਦੀ।
ਆ ਵੇਖੋ ਜੀ, ਛਿੱਗੀ ਦੇ ਖਲੋਤੇ ਆ।
ਚਲੋ ਹਾਂ, ਛੇਕ ਦੀ ਖਲੋਤੇ।
ਆਵੇ
ਲਓ ਵੀ ਠੀਕ ਆ ਜੀ। ਸੋ ਘੱਟੋ ਘੱਟ 12 13 12 13 ਕੁ ਦਿਨ ਦੋਸਤੋ ਦੇ ਪੈਂਡਿੰਗ ਆ, ਠੀਕ ਆ। ਦੂਜਾ ਸੂਆ ਚਾਹੇ ਕੋਈ ਪਹਿਲਾ ਮੰਨ ਲੇ, ਕਿਉਂਕਿ ਚੌਕੀ ਛਿੱਗੀ ਆ, ਕੋਈ ਦੂਜਾ ਮੰਨ ਕੇ ਲੈ ਕੇ ਜਾ ਸਕਦਾ, ਕੋਈ ਪਹਿਲਾ ਮੰਨ ਲਵੇ, ਠੀਕ ਆ ਜੀ।
ਆਪੋ ਆਪਣੀ ਸਮਝ ਹੈ ਸੰਧੂ ਸਾਹਿਬ, ਆਪਣੀ ਸਮਝ ਲਾ ਕੇ ਲੈ ਲੈ।
ਤੇ ਕਈ ਵਾਰ ਪਿੱਛੋਂ ਪਸ਼ੂ ਖਰੀਦੀਦਾ, ਅਗਲਾ ਘਰ ਵਾਲਾ ਹੀ ਦੱਸ ਦਿੰਦਾ ਵੀ ਪਹਿਲਾ ਸੂਆ ਸੂਣਾ ਇਹਨੇ। ਤੇ ਬਾਕੀ ਅੱਗੇ ਆਪਦੀ ਕੋਈ ਸਮਝ ਵੇਖ ਲਿਆ ਜੇ ਤੁਸੀਂ। ਥਣ ਲੰਮਾ, ਹੱਥੀ ਮੁੱਠੀ ਵਾਲਾ ਥਣ ਆ ਵੱਛੀ ਨੂੰ। ਤੇ ਬਾਕੀ ਪਿੰਡੇ ਪੁੰਡੇ ਦੀ ਤੁਸੀਂ ਦੇਖ ਹੀ ਲਈ ਹੈ, ਠੀਕ ਆ ਜੀ। ਤੇ ਹਾਈਟ ਕੱਦ ਵੀ ਸੋਹਣਾ ਵੱਛੀ ਦਾ, ਕੋਈ ਬਾਹਲੀ ਛੋਟੀ ਆਪਾਂ ਕਹੀਏ ਪਹਾੜੀ ਜਰਸੀ ਨਹੀਂ ਗੀ, ਬਾਹਲੀ ਛੋਟੀ ਨਹੀਂ ਗੀ, ਠੀਕ ਆ। ਤੇ ਡਾਕਟਰ ਇਹਦਾ ਮੁੱਲ ਕੀ ਕਰਦਾ ਵੀਰੇ, ਕਿੰਨੇ ਦੀ ਦੇਣੀ?
ਮੁੱਲ ਸੰਧੂ ਸਾਹਿਬ ਬਿਲਕੁਲ ਜਾਇਜ਼, 58,000 ਦੀ ਦੇ ਦਾਂਗੇ।
58 ਦੀ।
ਹਾਂਜੀ
ਲਓ ਵੀ ਐਂਡ ਦੇ ਵਿੱਚ ਦੋਸਤੋ 58,000 ਦੀ ਵੱਛੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ। ਤੇ ਥਣਾਂ ਥੁਣਾ ਦੀ ਵੀ ਤੁਹਾਨੂੰ ਦਿਖਾਈ ਹੈ ਵੀ ਬਹੁਤ ਵਧੀਆ ਚੰਗੀ ਸਾਫ ਸੁਥਰੀ ਆ। ਤੇ ਚਾਰੇ ਚਾਰੇ ਥਣ ਆ ਵਹਿੜਾਂ ਨੂੰ ਕੋਈ ਪੰਜਵੀਂ ਫੋਟ ਨਹੀਂ ਗੀ, ਕਿਸੇ ਰਕਮ ਦਾ ਕੋਈ ਬੱਚਾ ਨਹੀਂ ਲੱਗਾਗਾ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ,
ਸੋ ਇਹ ਵਹਿੜਾ ਅੱਜ ਡਾਕਟਰ ਸਾਹਿਬ ਸਿੰਘ ਹੋਣਾਂ ਦੇ ਫਾਰਮ ਤੇ ਮੌਜੂਦ ਆ, ਠੀਕ ਆ ਜੀ। ਅੱਠੇ ਦੇ ਅੱਠੇ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਜਿਹੜੇ ਸੂਏ ਸੂਏ ਪਸ਼ੂ ਆ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ। ਤਕਰੀਬਨ ਇੱਕ 22 ਲੀਟਰ ਤੇ ਚੱਲਣ ਡਈ ਇੱਧਰ ਵਹਿੜ ਜਿਹੜੀ ਤੁਹਾਨੂੰ ਦਿਖਾਈ ਆਪਾਂ ਜਰਸੀ ਨਸਲ ਦੀ।
ਤੇ ਬਾਕੀ ਤਕਰੀਬਨ ਕੋਈ 16 ਕਿਲੋ, ਕੋਈ 15 ਕਿਲੋ, ਕੋਈ 14 ਕਿਲੋ ਇਸ ਵਕਤ ਬੌਲੇ ਬੂਲੇ ਦੇ ਵਿੱਚ ਪਸ਼ੂ ਤੁਰੇ ਫਿਰਦੇ ਆ, ਠੀਕ ਆ। ਤੇ ਜ਼ਿਆਦਾਤਰ ਜਿਹੜੇ ਐਨੀਮਲ ਅੱਧੋ ਅੱਧ ਜਿਹੜੇ ਪਸ਼ੂ ਸੂਏ ਤੇ ਅੱਧੇ ਜਿਹੜੇ ਗੱਭਣ ਤਿਆਰੀ ਦੇ ਉੱਤੇ ਪਸ਼ੂ ਸੀਗੇ, ਠੀਕ ਆ। ਤੇ 58,000 ਤੋਂ ਲੈ ਕੇ ਤਕਰੀਬਨ 95,000 ਤੱਕ ਅੱਜ ਮੁੱਲ ਮੌਕੇ ਤੇ ਮੌਜੂਦ ਨੇ, ਠੀਕ ਆ ਜੀ। ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀ ਟਿੱਪ ਕੇ, ਚੋ ਕੇ ਤਸੱਲੀ ਕਰ ਲਿਓ। ਓਕੇ ਡਾਕਟਰ ਸਾਹਿਬ, ਇੱਕ ਨੰਬਰ ਕਰ ਦਈਏ ਸਾਂਝੇ ਆਪਣਾ।
ਨੰਬਰ ਸੰਧੂ ਸਾਹਿਬ ਆਪਣਾ 8437933549, 8437933549 ਜੀ।
ਠੀਕ ਹੈ ਮਹਾਰਾਜ।
ਹਾਂਜੀ।
ਲਓ ਦੋਸਤੋ, ਸਾਡੇ ਡਾਕਟਰ ਸਾਹਿਬ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਉਮੈ ਕਰਮ ਕਮਾਏ।